ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ ਜੀ? ਹਰਫਤਿਹ ਜੀ, ਕਾਕੇ ਪੁੱਤ, ਇੱਧਰ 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 ਫਤਿਹ, ਬਾਏ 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 ਮਾਣੋ ਮੇਰੀ। ਚੰਗਾ, ਮੈਂ ਚੱਲਿਆ ਹੁਣ, ਸ਼ਾਮ ਨੂੰ ਮਿਲਦੇ ਹਾਂ ਫਿਰ। ਹੈਂ, ਚੱਲ ਠੀਕ। ਉਹ ਆਪਾਂ ਚੱਲੇ, ਭਾਜੀ ਹੁਣੀ ਆਏ ਬਾਹਰ।
ਇਹ ਚੱਲੇ ਨੇ ਕੰਮ ਤੇ, ਧਿਆਨ ਨਾਲ ਜਾਇਓ, ਬਾਏ ਬਾਏ। ਠੀਕ ਆ। ਧੁੱਪ ਵੀ ਲੱਗੀ ਬਹੁਤ ਵਧੀਆ ਅੱਜ ਬਾਹਰ। ਦੇਖੋ ਕਿੰਨਾ ਖਲਾਰਾ ਪਿਆ ਹੋਇਆ, ਇੱਧਰ ਭਾਂਡੇ ਪਏ ਨੇ। ਇੱਧਰ ਮੇਰਾ ਸੋਹਣਾ ਉੱਠ ਗਿਆ ਵਾ, ਹੁਣੇ ਅਜੇ ਉੱਠਿਆ ਏ ਸੋਨੂ ਮੇਰਾ। ਸਤਿ ਸ਼੍ਰੀ ਅਕਾਲ ਨਹੀਂ ਬੋਲਣੀ ਸਾਰਿਆਂ ਨੂੰ? ਹਰ ਫਤਿਹ ਬੋਲ ਦੋ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਕਹਿ ਦੋ, ਗੁੱਡ ਮਾਰਨਿੰਗ ਬੋਲ ਦੋ।
ਸਮਾਨ ਲੈਣਾ ਕੋਈ ਹੋਰ ਭਾਈ? ਸਮਾਨ ਲੈਣਾ ਹੋਰ ਕੋਈ? ਭਾਜੀ ਆ ਗਏ ਟਾਈਮ ਨਾਲ ਹੀ, ਮੈਂ ਲੇਟ ਹੋ ਜਾਂਦਾ। ਆ ਬੂਹਾ ਮਾਰ ਲਈ। 9:30 ਵਜੇ ਦਾ। ਲੈ ਵੀ ਪਹੁੰਚ ਗਏ ਆ ਕੰਮ ਤੇ, ਤੇ ਵੀਰ ਪਾ ਗਿਆ ਤਾਰਾਂ ਤੇ ਆਪਾਂ ਲੱਗੇ ਹਾਂ ਛੱਤ ਲਾਉਣ। ਅੱਜ ਦੋ ਜਣੇ ਆਏ, ਮੈਂ ਤੇ ਭਾਜੀ, ਬਾਕੀ ਬੰਦੇ ਦੂਜੇ ਕੰਮ ਤੇ ਗਏ ਅੱਜ। ਛੱਤ ਲਾਉਣੀ ਆਹ ਕਲਰ ਦੀ, ਬਾਰਡਰ ਦੇਵਾਂਗੇ ਬਰਾਊਨ ਕਲਰ ਦਾ, ਉਹ ਵੱਢ ਲਿਆ ਪੀਸ ਬਾਹਰ। ਆ ਬਲਬ ਤੇ ਰੋਸ਼ਨੀ ਕਿੱਦਾਂ ਬਲਬ ਦੀ ਮਗਰ ਪਤਾ ਨਹੀਂ ਪੀਲੀ ਜਿਹੀ ਆਉਣ ਡਈ ਆ। ਲੈ ਵੀ ਤਿੰਨ ਚਾਰ ਪੀਸ ਲਾਤੇ ਸਾਡੇ ਕੋਲ, ਮਸਾਂ ਛੱਤ ਹੀ ਲੱਗਣੀ ਅੱਜ ਤੇ ਡਿਜ਼ਾਈਨ ਵੀ ਭਾਵੇਂ ਰਹਿ ਜੇ, ਉਹ ਕੱਲ੍ਹ ਹੀ ਕਰਨਾ ਪੈਣਾ ਸਾਨੂੰ ਭਾਵੇਂ। ਚਲੋ, ਤੀਜਾ ਬੰਦਾ ਆਇਆ ਹੁੰਦਾ ਸੂਤਰ ਆ ਜਾਣਾ ਸੀ ਕੰਮ ਭਾਜੀ। ਲੈ ਵੀ ਹਨੇਰਾ ਆਪਾਂ ਨੂੰ ਫੇਰ ਅੱਜ ਹੋ ਗਿਆ, 8 ਵੱਜ ਗਏ ਆ। ਛੱਤ ਆਪਾਂ ਲਾਤੀ, ਕੰਪਲੀਟ ਕਰਤੀ, ਡਿਜ਼ਾਈਨ ਪਾਉਣਾ ਰਹਿ ਗਿਆ। ਆਹ ਭਾਈ ਥੱਲੇ ਡੇ ਲੀਕਣ ਇਹਨੂੰ, ਇਹਦੇ ਵਿੱਚ ਲਾ ਦੇਣੀ ਜਾਲੀ।
ਰਾਫੀ ਹੈ ਨਾ?
ਤੇ ਆਹ 45 ਕਲਮਾਂ ਮੇਲੀਆਂ ਆਪਾਂ ਤੇ ਆਹ ਉਧਰ ਲਾਤੀ। ਉਹ ਜਾਲੀ ਜਿਹੜੀ ਪਈ ਉਹ ਆਪਾਂ ਲਾ ਦੇਣੀ ਇਹਦੇ ਵਿੱਚ ਸੈਂਟਰ 'ਚ। ਸਾਫ਼ ਕਰਕੇ ਲਾਉਣਾ ਬਈ। ਨੌ ਨੌ। ਲੈ ਵੀ ਟਾਈਮ ਹੋ ਗਿਆ 7:30 ਦਾ ਤੇ ਛੁੱਟੀ ਆਪਾਂ ਕਰ ਲਈ, ਸਮਾਨ ਲੈ ਲਿਆ ਨਾਲ। ਅਜੇ ਦੁਕਾਨ ਤੇ ਥੋੜ੍ਹਾ ਜਿਹਾ ਕੰਮ ਕਰਨਾ। ਮਿਲਦੇ ਫਿਰ ਤੈਨੂੰ ਬਟਾਲੇ ਜਾ ਕੇ।
ਰਿਕਾਰਡਿੰਗ ਮੈਂ ਮੰਗਾਊਂਗਾ ਅੱਜ ਜੇ ਹੋਈ।
ਲੈ ਵੀ ਬਟਾਲੇ ਆਪਾਂ ਪਹੁੰਚ ਗਏ ਆ। ਇੱਕ ਘੰਟਾ ਪੂਰਾ ਲੱਗਾ ਸਾਨੂੰ ਆਉਂਦਿਆਂ। ਤੇ ਹੁਣ ਚੱਲੇ ਆਂ ਦੀਪ ਦੀ ਦੁਕਾਨ ਤੇ, ਥੋੜ੍ਹਾ ਜਿਹਾ ਕੰਮ ਬਾਕੀ ਕਰਨ ਵਾਲਾ ਵਾ, ਮੈਂ ਕਿਹਾ ਚਲੋ ਕਰ ਜਾਂਦੇ ਆਂ।
ਲੈ ਵੀ ਪਹੁੰਚ ਗਏ ਦੀਪ ਦੀ ਦੁਕਾਨ ਤੇ। ਆ ਸ਼ੀਸ਼ੇ ਸ਼ੂਸ਼ੇ ਲਾਤੇ ਇਹਨੇ, ਆ ਤਿੰਨ ਸ਼ੀਸ਼ੇ ਲਾਤੇ। ਬਾਕੀ ਆਪਣੀ ਦਸਤਾਰ ਤੇ ਕਾਫੀ ਗੰਦੀ ਹੋਈ ਹੈ ਦਸਤਾਰ। ਅੱਜ ਨਾ ਕੰਮ ਛੱਤ ਦਾ ਕੀਤਾ ਨਾ, ਦਸਤਾਰ ਲਿਬੜ ਗਈ ਸਾਰੀ। ਤੇ ਆਹ ਲੱਗੇ ਆਪਾਂ ਤੇ ਇਹ 'ਚ ਲਾਈਟ ਕਿੰਨੀ ਘੈਂਟ ਲੱਗਣ ਡਈ ਆ। ਜਾਲੀ ਫਿੱਟ ਕਰਨ ਆਏ ਆ ਆਪਾਂ ਦੋ ਜਣੇ। ਟਾਈਮ ਹੋ ਗਿਆ 9 ਵਜੇ ਦਾ, 9 ਵੱਜ ਚੁੱਕੇ। ਭਾਈ ਨੂੰ ਲੇਟ ਕਰਾਤਾ ਅੱਜ ਮੈਂ। ਇਹਨਾਂ ਦਾ ਪੇਪਰ ਨੇ, ਪੇਪਰ ਲੈਣ ਗਿਆ ਸੀ, ਉੱਥੇ ਚਲੇ ਗਏ ਇਹ ਵੀ। ਦੱਸ।
ਅੱਜ ਵੇਖੋ ਕਿੰਨੇ ਕੱਪੜੇ ਧੋਣ ਵਾਲੇ, ਅੱਜ ਕਿੰਨੇ ਕੱਪੜੇ ਢੇਰ ਲੱਗਾ ਈ ਕੱਪੜਿਆਂ ਦਾ, ਅੱਜ ਕਿੰਨੇ ਕੱਪੜੇ ਧੋਣ ਵਾਲੇ।
ਵਾਕਿਆ ਹੀ ਨਿਕਲ ਆਇਆ। ਵੇਖਿਆ ਦੀਦੀ, ਨਿਕਲ ਆਇਆ ਈ। ਮੈਂ ਕਿਹਾ ਨਹੀਂ ਆ ਸੱਚੀ, ਤੁਸੀਂ ਕੁੱਤਾ ਕੁੱਤਾ ਕਹਿਣਾ, ਸੱਚੀ ਨਿਕਲ ਆਇਆ ਉਧਰੋਂ, ਮੈਂ ਡਰ ਕੇ ਆ ਗਈ।
<laughs> ਮੈਂ ਤਾਂ ਉਦਾਂ ਕਰਨ ਦੀ, ਡਰਾਉਣ ਦੀ ਤੈਨੂੰ।
ਸੱਚੀ ਆ ਗਿਆ ਈ ਉਹ। ਉਹ ਯਾਰ ਜਦੋਂ ਵੇਖ ਲੈਂਦਾ ਵਾ ਨਾ, ਮੰਗਰੇ ਹੀ ਭੱਜਾ ਆਉਂਦਾ, ਜਦੋਂ ਕੋਲੀ ਦੇਖ ਜਾਂਦੀ ਨਾ ਉਦੋਂ।
ਫਿਰ ਆਇਆ ਤੇਰੇ ਵੱਲ ਭੱਜਾ?
ਹੋ ਨਾ, ਹਜੇ ਉਹਨੇ ਵੇਖਿਆ ਨੀ, ਫੜਿਆ ਨੀ ਵੇਖਣ ਦਾ।
ਹੁਣ ਫਿਰ ਉਹ ਖਾਣ ਆਊਗਾ ਆਪਣਾ ਮਟੀਰੀਅਲ।
ਆਹ ਪਤਾ ਕੀ ਕਰਦਾ ਵਾ? ਉਦਣ ਵੀ ਮੈਂ ਤੁਹਾਡੇ ਘਰ ਪਤਾ ਨੀ ਕੀ ਏਦਾਂ ਫੜਿਆ ਲਿਫਾਫਾ ਜਿਹਾ, ਮੇਰੇ ਵੱਲ ਆ ਗਿਆ ਤੇ ਭੌਂਕਣ ਜਿਹਾ ਲੱਗ ਗਿਆ। ਮੈਂ ਛੇ ਛੇ ਤੇ ਚੁੰਨੀ ਚ ਏਦਾਂ ਲੁਕਾ ਲਿਆ ਲਿਫਾਫਾ ਫੜ ਕੇ।
ਅੱਜ ਕੱਲ੍ਹ ਵੀ ਨੀ ਕੱਪੜੇ ਧੋਤੇ, ਪਰਸੋਂ ਨੀ, ਅੱਜ ਕਿੰਨੇ ਕੱਪੜੇ ਹੋਏ ਧੋਣ ਵਾਲੇ ਹਨਾ।
ਕੋਈ ਗੱਲ ਨੀ, ਧੋ ਲੈਣੇ ਕੱਪੜੇ ਕਿਤੇ ਕਿੰਨੇ ਪਏ ਪਾ ਕੇ ਆਉਂਦਾ।
ਔਰ ਬਾਕੀ ਕਰ ਆਈ?
ਜਾਣਾ ਠਹਿਰ ਕੇ, ਅੱਜ ਮੈਂ ਘਰੋਂ ਲੇਟ ਆਈ।
ਅੱਛਾ ਅੱਛਾ, ਠੀਕ ਹੈ। ਘਰੇ ਨਿਆਣੇ ਠੀਕ ਆ?
ਨਿਆਣੇ ਠੀਕ ਆ, ਸਕੂਲੇ ਗਏ ਆ।
ਹਰ ਪਤਾ ਹੀ ਵੱਡਾ ਹੋ ਗਿਆ, ਫਿਰ ਇਹਨੂੰ ਵੀ ਸਕੂਲ ਵੇਖੀ ਭੇਜਿਆ ਕਰਨਾ, ਇਹਨੇ ਰੋਇਆ ਕਰਨਾ ਬਹੁਤ।
ਰੋਇਆ ਕਰਨਾ। ਇੱਕ ਨੂੰ ਪਤਾ ਅੱਜ ਕੀ ਕਰਦਾ? ਸਾਈਕਲ ਕੱਲ ਠੀਕ ਕਰਾ ਕੇ ਦਿੱਤਾ, ਅੱਜ ਮੈਂ ਨਹੀਂ ਜਾਣਾ ਹੈਗਾ ਮੰਮਾ।
ਹੂੰ
ਮੈਂ ਕਿਹਾ ਭੱਜ ਜਾ ਸਕੂਲੇ, ਸਾਈਕਲ ਲੈ ਜਾ। ਮੈਂ ਕਿਹਾ ਨਹੀਂ, ਨਿਆਣਿਆਂ ਨੇ ਇੱਕੋ ਦਿਨ ਚ ਤੋਰ ਦੇਣਾ।
ਹੂੰ ਹੂੰ
ਫਿਰ ਖੜਨ ਨਹੀਂ ਦਿੱਤਾ ਮੈਂ।
ਮੈਂ ਤੇ ਰੇਨੂ ਜਾਵਾਂਗੇ ਮਾਰਕੀਟ। ਅਸੀਂ ਇਹ ਪਲਾਨ ਬਣਾਇਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਮੇਰੇ ਨਾਲ ਚੱਲੇਂਗੀ? ਕਹਿੰਦੀ ਹਾਂ ਦੀਦੀ ਚੱਲਾਂਗੀ। ਮੈਂ ਇਹਨਾਂ ਲਈ ਲਿਆਉਣਾ ਇੱਕ ਛੋਟਾ ਜਿਹਾ ਗਿਫਟ। ਗਿਫਟ ਇਹ ਆ ਕਿ ਇਹਨਾਂ ਨੂੰ ਸੂਟ ਦੇਵਾਂਗੇ ਲੈ ਕੇ, ਜਾਂ ਟਰੈਕ ਸੂਟ ਜਾਂ ਨਾਈਟ ਸੂਟ। ਇਹਨਾਂ ਨੇ ਮੈਨੂੰ ਗਿਫਟ ਕੀਤਾ, ਮੇਰਾ ਫਰਜ਼ ਬਣਦਾ ਮੈਂ ਵੀ ਇਹਨਾਂ ਨੂੰ ਗਿਫਟ ਦੇਵਾਂ ਕੋਈ ਲੈ ਕੇ। ਇਹ ਤਾਂ ਕਹਿੰਦੇ ਸੀਗੇ ਰਹਿਣ ਦੀ, ਅਤੇ ਮੈਂ ਚੋਰੀ ਚੋਰੀ ਜਾਵਾਂਗੀ। ਹਰ ਫਤਿਹ ਨੂੰ ਮੰਮੀ ਕੋਲ ਉੱਧਰ ਛੱਡ ਜਾਂਗੀ, ਇਹਦੀ ਨਾਨੀ ਕੋਲ। ਅਤੇ ਹੁਣ ਮੈਂ ਉਹਦੀ ਵੇਟ ਕਰਦੀ ਪਈ ਹਾਂ, ਆਪਣੇ ਘਰੇ ਗਈ ਹੈ ਰੈਡੀ ਹੋਣ ਵਾਸਤੇ। ਕਹਿੰਦੀ ਦੀਦੀ ਮੈਂ ਰੈਡੀ ਹੋਵਾਂ, ਅਤੇ ਹੁਣ ਮੈਂ ਉਹਦੀ ਉਡੀਕ ਕਰਦੀ ਪਈ ਹਾਂ ਕਦੋਂ ਆਉਂਦੀ ਆ। ਹਾਂਜੀ, ਅਸੀਂ ਹੁਣ ਚੱਲ ਪਏ ਹਾਂ। ਮੈਂ ਰੇਨੂ ਨੂੰ ਉਡੀਕਣ ਡਈ ਹਾਂ, ਤਿਆਰ ਹੋਣ ਗਈ ਘਰੇ, ਤੇ ਮੈਂ ਵੀ ਫਿਰ ਤਿਆਰ ਹੋ ਗਈ। ਤੇ ਹੁਣ ਅਸੀਂ ਆਟੋ ਵਿੱਚ ਬੈਠੀਆਂ ਹੋਈਆਂ ਤੇ ਜਾਂਦੀਆਂ ਪਈਆਂ। ਜਿਹੜੀ ਅਸੀਂ ਪਹਿਲਾਂ ਦੁਕਾਨ ਤੇ ਜਾਂਦੇ ਹੁੰਦੇ, ਮੈਂ ਇਹਨਾਂ ਨਾਲ ਜਾਂਦੀ ਹੁੰਦੀ, ਉਹ ਦੁਕਾਨ ਤੇ ਅਸੀਂ ਜਾਵਾਂਗੇ। ਲਓ ਜੀ, ਸ਼ਾਸਤਰੀ ਨਗਰ ਅਸੀਂ ਪਹੁੰਚ ਚੁੱਕੇ ਹਾਂ। ਇੱਧਰ ਥੋੜ੍ਹੀਆਂ ਬਹੁਤ ਦੁਕਾਨਾਂ ਅਜੇ ਲੱਗੀਆਂ ਹੋਈਆਂ, ਅੱਗੇ ਸਾਰੀਆਂ ਹੁਣ ਹੋ ਗਈਆਂ। ਇੱਧਰ ਵੀ ਲੱਗੀ ਇੱਕ ਦੁਕਾਨ, ਅੱਗੇ ਸਾਰੀਆਂ ਲੈ ਗਏ ਚੁੱਕ ਕੇ ਦੁਕਾਨਾਂ। ਇੱਥੇ ਕਾਫੀ ਰੌਣਕ ਮੇਲਾ ਰਹਿੰਦਾ ਵਾ ਜਦੋਂ ਇਹ ਬਾਬਾ ਜੀ ਦਾ ਵਿਆਹ ਹੁੰਦਾ। ਦੁਕਾਨ ਤੇ ਅਸੀਂ ਪਹੁੰਚ ਗਈਆਂ ਵਾ, ਇੱਥੋਂ ਲਵਾਂਗੇ ਸੂਟ। ਹੁਣ ਅਸੀਂ ਇੱਥੋਂ ਦੇਖਦੇ ਹਾਂ ਇਹਨਾਂ ਵਾਸਤੇ ਡਰੈਸ, ਟਰੈਕ ਸੂਟ ਤੇ ਜਾਂ ਸਵੈਟ ਲਵਾਂਗੇ ਇੱਥੋਂ।
ਤੇ ਉਹ ਵਾਲੀ ਜੈਕਟ ਆ ਤੁਹਾਡੇ ਕੋਲ?
ਮਿਲ ਜੂਗੀ।
ਠੀਕ ਠੀਕ, ਇਹ ਵੀ ਦਿਖਾ ਦਿਓ ਇਹਨਾਂ 'ਚ।
ਉਹ ਮਿਲ ਜੂਗੀ। ਇੱਕ ਆ ਜੂਗੀ ਹੁੱਡੀ।
ਠੀਕ। ਆਹ ਵੀ ਸੋਹਣਾ ਵੈਸੇ ਨਾ, ਕਲਰ ਇਹ ਵੀ ਸੋਹਣਾ।
ਇੱਕ ਆਹ।
ਕਾਲਰ ਵਾਲੀ ਦਿਖਾ ਦਿਓ, ਨਹੀਂ ਤੇ।
ਕਾਲਰ ਹੀ।
ਹਾਂਜੀ। ਨਹੀਂ, ਹੁਣ ਪਸੰਦ ਨਹੀਂ ਆਈ।
ਆਹ ਲਿਖਿਆ।
ਇਹ ਸੋਹਣਾ ਕਿਹੜੀਆਂ ਗੱਲਾਂ ਕਰਦਾ ਸੀ, ਕਿਤੇ ਕੀ ਬੋਲਦਾ ਸੀ? ਹਾਂ, ਕੀ ਕਹਿੰਦੇ ਹੋ ਤੁਸੀਂ? ਗੱਲਾਂ ਕਰਦਾ ਪਿਆ। ਡੈਡੀ ਜੀ ਆਏ ਨੇ ਮੇਰੇ ਕੋਲ ਤੇ ਦੁਪਹਿਰ ਦਾ ਟਾਈਮ ਹੈ। ਡੈਡੀ ਕਹਿੰਦੇ ਮੈਨੂੰ ਰੋਟੀ ਲਾ ਕੇ ਦੇ, ਭੁੱਖ ਲੱਗੀ। ਮੈਂ ਨਾਲ ਚਾਹ ਬਣਾਤੀ, ਸਬਜ਼ੀ ਹੈ ਹੀ ਨਹੀਂ, ਇੱਦਾਂ ਹੀ ਖਵਾਤੀ।
ਲੂਣ ਵਾਲੀਆਂ ਸੀ, ਬਹੁਤ ਸਵਾਦ ਲੱਗੀਆਂ।
ਆ ਸਵੇਰੇ ਮੈਂ ਲਾ ਕੇ ਦਿੱਤੀਆਂ ਤੇ ਮੈਂ ਚੱਲ ਇਹੋ ਲਾ ਦਿੰਦੀ ਤੁਹਾਨੂੰ। ਹੋਰ ਘਰੇ ਠੀਕ ਠਾਕ ਨਾ ਸਾਰੇ?
ਢਿੱਡ ਭਰ ਗਿਆ ਐਨ ਮਜ਼ਾ ਆ ਗਿਆ। ਸਭ ਬਹੁਤ ਵਧੀਆ, ਬਾਬੇ ਨਾਨਕ ਦੀ ਮਿਹਰ।
ਚਲੋ ਠੀਕ ਹੈ। ਫਿਰ ਮੈਂ ਤੁਹਾਨੂੰ ਡੈਡੀ ਜੀ ਹਰ ਫਤਿਹ ਦੇ ਸੂਟ ਵਿਖਾਉਂਦੀ, ਨਾਲੇ ਆਪਣੇ ਜਿਹੜੇ ਕੱਲ੍ਹ ਇਹਨਾਂ ਨੇ ਲਿਆ ਕੇ ਦਿੱਤੇ। ਠੀਕ ਆ, ਮੈਂ ਲੈ ਕੇ ਆਉਂਦੀ।
ਦਿਖਾ ਕਿਹੋ ਜਿਹਾ ਰੰਗ ਆ?
ਕਲਰ ਬੜੇ ਸੋਹਣੇ ਲਿਆ ਕੇ ਦਿੰਦੇ, ਤੁਹਾਨੂੰ ਦੱਸਦੀ।
ਚੱਲ ਠੀਕ ਹੈ। ਰਾਗ ਸੁਣਾਏ ਲਿੰਬ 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 ਲਿੰਬ।
ਛੋਟਾ ਸਾਈਜ਼ ਹੋ ਜਾਣਾ, ਵੱਡੇ ਹੋਣੇ ਗਾਂ।
ਚਲੋ ਚਾਹੀਦਾ ਹੀ ਤੇ ਹੈ ਹੀ ਨਾ। ਟੋਪੀ।
ਆਹੋ, ਇਹਦੇ ਕਲਰ ਦੋ ਲਿਆਂਦੇ, ਟੋਪੀਆਂ ਦੋ ਲਿਆਂਦੀਆਂ।
ਅੱਛਾ ਅੱਛਾ, ਆਹੋ।
ਉਹ ਕਲਰ ਹੋਰ ਆ।
ਆਹੋ, ਬਾਲੂ ਜਿਹਾ। ਹਾਂਜੀ, ਮੂੰਹ ਕੱਢਦਾ ਚਲੋ।
ਉਹਦੇ ਨਾਲ ਦੀਆਂ ਕਿ ਉਹ ਜਿਹੜੇ
ਹੂੰ ਹੂੰ ਆ ਜਰਾਬਾਂ ਆ ਚੰਗਾ ਕੀਤਾ।
ਆਹ ਲਿਆਂਦੀਆਂ ਚਾਰ ਜੋੜੇ।
ਨਹੀਂ, ਠੀਕ ਆ, ਨਿਆਣਿਆਂ ਦੀਆਂ ਕਿਸੇ ਵੇਲੇ ਭਿੱਜ ਹੀ ਜਾਂਦੀਆਂ ਜਾਂ।
ਨਾਲੇ ਕਿਸੇ ਕਿਸੇ ਟਾਈਮ ਗੰਦੀਆਂ ਵੀ ਹੁੰਦੀਆਂ, ਧੋਣ ਵਾਲੀਆਂ, ਬੰਦਾ ਹਨਾ ਪਾ ਪੂ ਦਿੰਦਾ।
ਆਹ।
ਹਾਂਜੀ, ਇਹ ਅਜੇ ਤੱਕ ਨਹੀਂ ਆਏ ਹੈਗੇ ਕੰਮ ਤੋਂ, ਬਸ ਆਉਣ ਹੀ ਵਾਲੇ ਆ। ਤੇ ਮੈਂ ਲੱਗੀ ਹਾਂ ਸਬਜ਼ੀ ਬਣਾਉਣ ਗਾਜਰਾਂ ਦੀ। ਮਾੜਾ ਜਿਹਾ ਤੁਹਾਨੂੰ ਮੈਂ ਇਹਨਾਂ ਦਾ ਸੂਟ ਦਿਖਾ ਦਿੰਦੀ ਹਾਂ। ਆਹ ਵਾਲਾ ਸੂਟ ਇਹਨਾਂ ਵਾਸਤੇ ਮੈਂ ਲਿਆਂਦਾ, ਨਾਲ ਪਜਾਮਾ ਵੀ। ਤੇ ਇਹ ਆਉਣਗੇ ਫਿਰ ਇਹਨਾਂ ਨੂੰ ਮੈਂ ਦਿਖਾਵਾਂਗੀ। ਹੁਣ ਮੈਂ ਅਲਮਾਰੀ, ਹਰ ਫਤਿਹ ਅਲਮਾਰੀ 'ਚ ਰੱਖਿਆ ਹੋਇਆ ਲੁਕਾ ਕੇ। ਮੈਂ ਕਿਹਾ ਇਹ ਆਉਂਦਿਆਂ ਦੇਖ ਨਾ ਲੈਣ। ਇੱਧਰ ਤੜਕਾ ਲਾ ਦਿੱਤਾ ਮੈਂ ਗਾਜਰਾਂ ਦੀ ਸਬਜ਼ੀ ਨੂੰ। ਆਟਾ ਗੁੰਨ ਕੇ ਵੀ ਮੈਂ ਰੱਖ ਲਿਆ ਹੋਇਆ, ਸਬਜ਼ੀ ਬਣਾਤੀ ਆ। ਹੁਣ ਆਹ ਵਾਲੇ ਕੱਪੜੇ ਪਏ ਹੋਏ ਆ, ਮੈਂ ਕੋਠੇ ਦੇ ਉੱਪਰੋਂ ਲਾ ਕੇ ਲਿਆਈ ਆ। ਇਹ ਲਗਾਉਣ ਲੱਗੀ ਆ ਕੱਪੜਿਆਂ ਨੂੰ, ਕਿਉਂਕਿ ਆਟਾ ਵੀ ਮੈਂ ਗੁੰਨ ਲਿਆ ਵਾ, ਸਬਜ਼ੀ ਰਿੱਝਦੀ ਪਈ ਆ। ਜਦੋਂ ਇਹ ਆਏ ਕੰਮ ਤੋਂ ਉਦੋਂ ਫਿਰ ਫੁਲਕੇ ਲਾਉਣੇ ਆ।
ਲੈ ਵੀ ਪਹੁੰਚ ਗਏ ਹਾਂ ਘਰ ਤੇ ਹਰਫਤਿਹ ਰੋਣ ਡਿਆ ਇੱਧਰ, ਮਿਲਦੇ ਹਾਂ। ਚਲੋ ਫਿਰ ਹੋ ਜਾਈਏ ਫਰੈਸ਼, ਮਿਲਦੇ ਤੁਹਾਨੂੰ ਫਿਰ। ਹੁਣੇ ਪਹੁੰਚੇ ਘਰ। ਦੀਪ ਦੀ ਦੁਕਾਨ ਦਾ ਕੰਮ ਫਾਈਨਲ ਕਰਤਾ ਆਪਾਂ, ਉੱਥੇ ਕੰਮ ਰਹਿ ਗਿਆ ਥੋੜ੍ਹਾ ਬਹੁਤ, ਉਹ ਕੱਲ੍ਹ ਦੀ ਦਿਹਾੜੀ ਲੱਗਣੀ, ਫਿਰ ਖਤਮ ਹੋ ਜਾਣਾ ਕਮਰਾ। ਤੁਹਾਨੂੰ ਦਿਖਾਵਾਂਗੇ ਕੱਲ੍ਹ ਕਮਰੇ ਦੀ ਲੁੱਕ ਕਿਵੇਂ ਬਣੀ, ਫਿਰ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ।
ਹੁਣ ਮੈਂ ਇਹਨਾਂ ਨੂੰ ਦਿਖਾਉਣ ਲੱਗੀ ਇਹਨਾਂ ਦਾ ਗਿਫਟ ਜਿਹੜਾ ਲਿਆਂਦਾ ਸੀਗਾ ਮੈਂ ਇਹਨਾਂ ਵਾਸਤੇ, ਤੇ ਹੁਣ ਇਹਨਾਂ ਨੂੰ ਦਿਖਾਉਣੀ, ਪਤਾ ਨਹੀਂ ਪਸੰਦ ਆਉਂਦਾ ਕਿ ਨਹੀਂ। ਮੈਂ ਚੱਲਦੀ ਹਾਂ। ਆਹ ਸਰਪ੍ਰਾਈਜ਼।
ਇਹ ਕੀ ਹੈ? ਇਹ ਕਿਹਦਾ ਸਰਪ੍ਰਾਈਜ਼?
ਵੇਖੋ ਤਾਂ ਸਹੀ ਸਰਪ੍ਰਾਈਜ਼।
ਨਹੀਂ, ਆ ਵੇਖੋ ਕੀ ਆਇਆ ਆ।
ਚੈੱਕ ਕਰੋ ਨਾ, ਪਸੰਦ ਕਰੋ।
ਨਹੀਂ, ਕੀ ਲਈ ਮੰਮੀ? ਆ ਵੇਖੋ, ਆ ਵੇਖੋ, ਖੋਲੋ ਇਹਨੂੰ, ਖੋਲੋ, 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 ਖੋਲੋ। ਦੱਸ।
ਚਲੋ ਹੈਲਪ ਕਰਾ ਦਾਂ ਥੋੜ੍ਹੀ ਬਹੁਤ।
ਲੈ ਦੱਸ ਖਾਂ, ਆ ਵੇਖ ਲੈ ਕੀ ਲਿਆਈ ਤੀ ਮਾਂ।
ਹਾਂ, ਪਤਾ ਨਹੀਂ ਮੈਨੂੰ ਤੁਹਾਨੂੰ ਪਸੰਦ ਆਉਂਦਾ ਕਿ ਜਾਂ ਨਹੀਂ। ਵੱਡਾ ਸਾਈਜ਼ ਹੀ ਲਿਆਂਦਾ ਤੁਹਾਡਾ, ਆ ਜਾਣਾ ਬਹੁਤ ਵਧੀਆ।
ਵੱਡਾ ਸਾਈਜ਼ ਲਿਆਂਦਾ ਸੀ ਮੰਮੀ ਨੇ।
ਕਲਰ ਮੈਨੂੰ ਇੰਨਾ ਪਸੰਦ ਆਇਆ ਨਾ ਇੰਨਾ, ਮੈਂ ਕਿਹਾ ਤੁਸੀਂ
ਰਹਿਣ ਦੇਣਾ ਸੀ ਯਾਰ ਤੈਨੂੰ।
ਕਾਲਰ ਵਾਲਾ ਪਾਉਂਦੇ ਤੇ ਉਹ ਕਹਿੰਦਾ ਕਿ ਲੂਈ ਵੀ ਨਹੀਂ ਆਉਣੀ ਇਹਦੇ ਤੇ, ਬੋਰ ਬਾਰ ਵੀ ਨਹੀਂ ਆਉਣੀ। ਤੇ ਇਹ ਨਾਲ ਆ ਦੇਖੋ ਇਹਦੇ ਹੇਠਾਂ ਪਜਾਮਾ ਇਹਦੇ ਨਾਲ ਇਹ, ਮਤਲਬ ਵੀ ਪਲੇਨ ਹੀ।
ਨਹੀਂ ਲਿਆਉਣਾ ਯਾਰ, ਰਹਿਣ ਦੇਣਾ ਸੀ। ਉਹ ਤਾਂ ਠੀਕ ਆ, ਨਹੀਂ ਰਹਿਣ ਦੇਣਾ ਚਾਹੀਦਾ, ਐਵੇਂ ਖਰਚਾ ਕੀਤਾ ਯਾਰ।
ਖਰਚੇ ਦੀ ਕਿਹੜੀ ਗੱਲ ਆ ਦੱਸ, ਤੁਸੀਂ ਸਾਨੂੰ ਲੈ ਕੇ ਦਿੰਦੇ ਤੇ ਸਾਡਾ ਫਰਜ਼ ਵੀ ਬਣਦਾ ਕਿ ਤੁਹਾਨੂੰ ਮੈਂ ਤੇ ਹਰ ਫਤਿਹ ਨੇ ਲੈ ਕੇ ਦਿੱਤਾ ਤੁਹਾਨੂੰ ਇਹ ਸੂਟ।
ਇਹਨੂੰ ਲੈ ਦੇਣਾ ਮੁੰਡੇ ਨੂੰ। ਇਹਨਾਂ ਪਾਪਾ ਨਹੀਂ ਸੁਣ। ਹਾਂ। ਤੂੰ ਵੀ ਗਿਆ ਸੀ ਕੰਦਿਆ? ਕਿੱਥੇ ਗਿਆ ਸੀ ਅੱਜ? ਕਿੱਥੇ ਗਿਆ ਸੀ?
ਮੈਂ ਤੇ ਹਰ ਫਤਿਹ ਨੇ ਲੈ ਕੇ ਦਿੱਤਾ।
ਕਿੱਥੇ ਗਿਆ ਸੀ? ਕਿੱਥੇ ਗਿਆ ਸੀ?
ਪਸੰਦ ਆਇਆ ਕਿ ਨਹੀਂ?
ਬਹੁਤ ਸੋਹਣਾ।
ਠੀਕ।
ਵਧੀਆ।
ਪਾ ਕੇ ਵੀ ਮੈਨੂੰ ਦਿਖਾਇਓ ਠਹਿਰ ਕੇ।
ਕਿੱਥੋਂ ਭੂਸ਼ਣ ਕੋ ਲਿਆ?
ਹੈਂ?
ਭੂਸ਼ਣ ਕੋ।
ਨਹੀਂ, ਉਹ ਦੁਕਾਨ ਤੋਂ ਜਿੱਥੇ ਅਸੀਂ ਜਾਂਦੇ ਹੁੰਦੇ ਉਹੀ।
ਉਹ ਚਲੋ ਠੀਕ ਹੈ, ਇਹ ਕਿਰਨ ਗਿਫਟ ਲੈ ਕੇ ਦਿੱਤਾ ਆਪਾਂ ਨੂੰ ਬਹੁਤ ਪਸੰਦ ਆਇਆ। ਮਿਲਦੇ ਫਿਰ ਨਵੀਂ ਵੀਡੀਓ ਨਾਲ। ਜੀਂਦੇ ਵਸਦੇ ਰਹੋ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ। ਬਾਏ, ਗੁੱਡ ਨਾਈਟ, ਰੱਬ ਰੱਖਾ।